ਸੁਣਿਆ ਸੀ ਕੰਨਾਂ ਨਾਲ ਯੂਕੇ, ਲੈ ਗਈ ਮੈਨੂੰ ਕਿਸਮਤ ਧੂਕੇ।
ਹੂੰ।
ਜਦ ਯੂਕੇ ਦਾ ਵੀਜ਼ਾ ਲੱਗਾ, ਨੱਚੇ ਮਾਰ ਢੋਲ ਤੇ ਡੱਗਾ।
ਹਾਂਜੀ।
ਹੋ ਗਈ ਪਿੰਡ 'ਚ ਬੱਲੇ ਬੱਲੇ, ਯਾਰ ਹੋਰੀ ਯੂਕੇ ਨੂੰ ਚੱਲੇ।
ਚੱਲੇ। ਹੂੰ।
ਸਾਰੇ ਪਾਸੇ ਫੋਨ ਘੁਮਾਇਆ, ਮੰਡੇ ਸੁਬਾਹ ਫਲਾਈਟ ਸੁਣਾਇਆ।
ਹੂੰ।
ਸਕਿਆਂ ਤਾਈਂ ਸੁਨੇਹਾ ਘੱਲਿਆ ਵੀ ਮੁੰਡਾ ਸਾਡਾ ਬਾਹਰ ਚੱਲਿਆ।
ਹੂੰ।
ਇਕੱਠੇ ਹੋ ਕੇ ਨਾਤੀ ਆਏ, ਰਲ ਮਿਲ ਸਭ ਨੇ ਜਸ਼ਨ ਮਨਾਏ। ਸੱਜਣ ਮਿੱਤਰ ਦੇਣ ਵਧਾਈਆਂ, ਵਿੱਚੋਂ ਸਭ ਨੇ ਆਸਾਂ ਲਾਈਆਂ। ਬਈ ਯਾਰ ਸਾਡਾ ਯੂਕੇ ਜਾਊ, ਸਾਡੇ ਲਈ ਕੋਈ ਚੀਜ਼ ਘਲਾਊ।
ਹੂੰ।
ਭੂਆ, ਮਾਸੀ, ਚਾਚੀ, ਤਾਈ, ਜਿਸ ਵੀ ਸੁਣਿਆ ਭੱਜੀ ਆਈ। ਸਭ ਨੇ ਸੌ ਸੌ ਸ਼ਗਨ ਫੜਾਇਆ, ਠਾਕੇ ਜਿੰਨੀ ਹੋ ਗਈ ਮਾਇਆ।
ਹਾਂ। <laughs>
ਆਖਣ ਕਰਮ ਤੇਜ ਆ ਤੇਰੇ, ਹੁਣ ਤੇਰੇ ਕੋਲ ਨੋਟ ਬਥੇਰੇ।
ਹੂੰ।
ਸੁੱਖੀ ਸਾਂਦੀ ਕਾਕਾ ਜਾਵੀਂ, ਸਾਡੇ ਦਾ ਵੀ ਕੰਮ ਬਣਾਵੀਂ।
ਹਾਂ।
ਦਿਲ ਵਿੱਚ ਸਭ ਨੇ ਸੁਪਨੇ ਸਾਜੇ, ਖੁਸ਼ੀ ਖੁਸ਼ੀ ਮੈਂ ਚੜ੍ਹ ਗਿਆ ਜਹਾਜ਼ੇ। ਜਹਾਜ਼ ਹੀਥਰੋ ਲੈਂਡ ਹੋ ਗਿਆ, ਸ਼ੁਰੂ ਦਿਸਣਾ ਇੰਗਲੈਂਡ ਹੋ ਗਿਆ।
ਹੂੰ। ਇੰਗਲੈਂਡ ਹੋ ਗਿਆ, ਵਾਹ।
ਏਅਰਪੋਰਟ ਤੋਂ ਬਾਹਰ ਆਏ, ਵੱਖਰੇ ਰੰਗ ਵਲੈਤ ਵਿਖਾਏ।
ਜੀ। ਹੂੰ।
ਜਿੱਧਰ ਵੇਖਾਂ ਆਲੇ ਦੁਆਲੇ ਨਜ਼ਰੀ ਆਉਂਦੇ ਗੋਰੇ ਕਾਲੇ।
ਹੂੰ।
ਕਾਹਲੀ ਕਾਹਲੀ ਭੱਜੇ ਜਾਂਦੇ, ਭੱਜੇ ਜਾਂਦੇ ਬਰਗਰ ਖਾਂਦੇ।
ਹੂੰ।
ਲੰਮੀ ਸਿਗਰਟ ਮੂੰਹ ਵਿੱਚ ਪਾ ਕੇ, ਲਾਈਟਰ ਦੇ ਨਾਲ ਅੱਗ ਲਗਾ ਕੇ, ਮਾੜਾ ਜਿਵੇਂ ਸਕੂਟਰ ਮਾਰੇ, ਇਦਾਂ ਧੂੰਆਂ ਮਾਰਨ ਸਾਰੇ। ਮਾੜਾ ਜਿਵੇਂ ਸਕੂਟਰ ਮਾਰੇ, ਇਦਾਂ ਧੂੰਆਂ ਮਾਰਨ ਸਾਰੇ।
ਹੂੰ।
ਬੰਦਾ ਐਵਰੀਵਨ ਸਮੋਕਿੰਗ, ਨਾ ਕੋਈ ਰੋਕਿੰਗ ਨਾ ਕੋਈ ਟੋਕਿੰਗ।
ਨਾ ਕੋਈ ਟੋਕਿੰਗ। ਹਾਂ।
ਤੇ ਆਪਾਂ ਸਾਰੇ ਫਿਕਰ ਭੁਲਾਏ, ਚੇਤੇ ਕੀਤਾ ਹੈਲੋ ਹਾਈ।
ਜੀ। ਹਾਂ।
ਯਾਦ ਸ਼ਬਦ ਦੋ ਕੀਤੇ ਫੌਰੀ, thank you, thank you, sorry sorry.
ਹੂੰ।
How are you ਦਾ ਰੱਟਾ ਲਾਇਆ, ਆਲ ਰਾਈਟ ਸੰਗ ਵਿੱਚ ਫਸਾਇਆ।
ਅੱਛਾ।
Welcome, see you, okay, bye, ਬੋਲ ਬੋਲ ਕੇ ਮਸਾਂ ਪਕਾਏ।
ਹਾਂ।
ਹੁਣ ਯੂਕੇ ਦੀ ਸੁਣੋ ਕਹਾਣੀ।
ਹਾਂਜੀ, ਕਰ ਲਓ ਸ਼ੁਰੂ।
ਹੁਣ ਯੂਕੇ ਦੀ ਸੁਣੋ ਕਹਾਣੀ, ਵਾਂਗ ਮਸ਼ੀਨਾਂ ਚੱਲਣ ਪ੍ਰਾਣੀ।
ਹੂੰ।
ਕੀ ਪੰਜਾਬੀ, ਗੋਰਾ, ਚੀਨਾ, ਸਾਰੇ ਬੰਦੇ ਬਣੇ ਮਸ਼ੀਨਾਂ।
ਹੂੰ।
ਛੇਤੀ ਛੇਤੀ ਜੰਗਲ ਜਾਣਾ, ਛੇਤੀ ਛੇਤੀ ਪਿੰਡੇ ਨਹਾਣਾ, ਛੇਤੀ ਛੇਤੀ ਕੱਪੜੇ ਪਾਉਣੇ, ਛੇਤੀ ਛੇਤੀ ਲੋਕ ਲਗਾਉਣੇ।
ਹੂੰ।
ਛੇਤੀ ਛੇਤੀ ਰੋਟੀ ਖਾਣੀ, ਛੇਤੀ ਛੇਤੀ ਪੀਣਾ ਪਾਣੀ।
ਹੂੰ।
ਛੇਤੀ ਛੇਤੀ ਕੱਪੜੇ ਪਾਉਣੇ, ਛੇਤੀ ਛੇਤੀ ਲੋਕ ਲਗਾਉਣੇ, ਛੇਤੀ ਛੇਤੀ ਬੱਸੇ ਬਹਿਣਾ, ਛੇਤੀ ਛੇਤੀ ਥੱਲੇ ਲਹਿਣਾ।
ਹੂੰ।
ਛੇਤੀ ਛੇਤੀ ਕੰਮੇ ਲੱਗੇ, ਜਿਵੇਂ ਜੱਟ ਨੇ ਜੋੜੇ ਢੱਗੇ। ਚੜ੍ਹੋ ਪੌੜੀਆਂ, ਉਤਰੋ ਥੱਲੇ, ਲੋਡ ਕੰਮ ਦਾ ਬੱਲੇ ਬੱਲੇ।
ਬੱਲੇ ਬੱਲੇ।
ਜਦੋਂ ਬੌਸ ਨੇ ਘੜੀ ਵਿਖਾਈ, ਪੰਜ ਮਿੰਟ ਵਿੱਚ ਚਾਹ ਮੁਕਾਈ।
ਹੂੰ।
ਖੜੇ ਖੜੇ ਰੋਟੀ ਖਾ ਲੀਤੀ, ਕੋਈ ਕਿਸੇ ਨਾਲ ਗੱਲ ਨਾ ਕੀਤੀ।
ਜੀ।
ਕੰਮ ਕਰੋ ਜੀ, ਕੰਮ ਕਰੋ ਜੀ, ਨਹੀਂ ਤਾਂ ਕਿਧਰੇ ਹੋਰ ਮਰੋ ਜੀ।
ਹੋਰ ਮਰੋ।
ਯੂਕੇ ਕਹਿੰਦਾ ਸੁਣ ਲੈ ਕਾਕਾ, ਪਾਉਂਡ ਦੇਵਤਾ ਤੇਰਾ ਆਕਾ, ਜਿਸ ਬੰਦੇ ਨੂੰ ਫੀਵਰ ਹੋ ਜੇ ਉਹਦਾ ਸਾਰਾ ਕੰਮ ਖਲੋ ਜੇ।
ਹੂੰ।
ਸੌਰੀ ਬਹੁਤਾ ਕਹਿ ਨਹੀਂ ਹੋਣਾ, ਇੱਥੇ ਤੇਥੋਂ ਰਹਿ ਨਹੀਂ ਹੋਣਾ।
ਜੀ।
ਬੈਠਣ ਦਾ ਨਹੀਂ ਟਾਈਮ ਭਰਾਵਾ, ਹੋ ਕੇ ਰਹੀਂ ਜਰਾ ਕਾਇਮ ਭਰਾਵਾ। ਰੱਖ ਹਮੇਸ਼ਾ ਕੋਲ ਜਵਾਨਾ, ਪੈਰਾਸੀਟਾਮੋਲ ਜਵਾਨਾ।
ਹਾਂ।
ਰੱਖ ਹਮੇਸ਼ਾ ਕੋਲ ਜਵਾਨਾ, ਪੈਰਾਸੀਟਾਮੋਲ ਜਵਾਨਾ, ਨਹੀਂ ਤੇ ਤੇਥੋਂ ਰਹਿ ਨਹੀਂ ਹੋਣਾ, ਸੌਰੀ ਬਹੁਤਾ ਕਹਿ ਨਹੀਂ ਹੋਣਾ, ਮੇਰੀ ਗੱਲ ਪੱਲੇ ਨਾਲ ਬੰਨ੍ਹ ਲੈ, ਹੋ ਸਕੇ ਤਾਂ ਭਾਣਾ ਮੰਨ ਲੈ।
ਕੋਲ ਜਵਾਨ। ਹਾਂ।
ਰੱਖ ਆਪਣਾ ਦਿਲ ਸਮਝਾ ਕੇ, ਇਲਾਜ ਰਿਸਕ ਦਾ ਇੰਡੀਆ ਜਾ ਕੇ।
ਹਾਂ।
ਗੱਲ ਰਟੌਲ ਸਮਝ ਲੈ ਪੂਰੀ, ਪਿੰਡੇ ਨਾਲੋਂ ਪੌਂਡ ਜ਼ਰੂਰੀ, ਪਿੰਡੇ ਨਾਲੋਂ ਪੌਂਡ ਜ਼ਰੂਰੀ।
ਹੂੰ।
ਆਪਾਂ ਆਪਣਾ ਮਨ ਸਮਝਾਇਆ, ਪੌਂਡ ਦੇਵ ਨੂੰ ਸੀਸ ਝੁਕਾਇਆ। ਨੀਂਦ ਚੈਨ ਸੰਤੋਖ ਗਵਾਏ, ਹਾਸੇ ਠੱਠੇ ਬਿਨ ਚ ਪਾਏ।
ਅੱਛਾ।
ਮਨ ਦਾ ਪੀਸੀ, ਦਿਲ ਦਾ ਪੀਸੀ ਨੈੱਟ ਤੇ ਲਾਇਆ, ਸੌਫਟਵੇਅਰ ਚੇਂਜ ਕਰਾਇਆ, ਪ੍ਰੋਗਰਾਮ ਕਈ ਨਵੇਂ ਪਵਾਏ, ਪੁਰਾਣੇ ਅਨਇੰਸਟਾਲ ਕਰਾਏ। ਆਪਣਾ ਆਪ ਮਸ਼ੀਨ ਬਣਾਇਆ, ਔਖੇ ਸੌਖੇ ਕਰਜ਼ਾ ਲਾਹਿਆ, ਕਰਜ਼ਾ ਲਾਹ ਕੇ ਕੋਠੀ ਪਾਈ, ਥੋੜ੍ਹੀ ਹੋਰ ਜ਼ਮੀਨ ਬਣਾਈ।
ਹੂੰ।
ਫੇਰ ਪੈ ਗਿਆ ਲਾਲਚ ਐਸਾ, ਸੋਚੀ ਜਾਵਾਂ ਪੈਸਾ ਪੈਸਾ। ਦਿਲ ਨੇ ਬੰਦ ਨਹੀਂ ਕੀਤਾ ਰੋਣਾ, ਕਹਿੰਦਾ ਇੱਥੇ ਪੱਕਾ ਹੋਣਾ।
ਹੂੰ।
ਭਰੀ ਫੀਸ, ਕੀਤਾ ਅਪਲਾਈ, ਗੌਰਮੈਂਟ ਨੇ ਮੋਹਰ ਲਗਾਈ।
ਹੂੰ।
ਮਿੱਤਰਾਂ ਨੂੰ ਵਰਤਾਇਆ ਪੀਜ਼ਾ, ਬਣ ਗਿਆ ਮੈਂ ਯੂਕੇ ਦਾ ਜੀਜਾ। ਉਹ ਕਹਿੰਦੇ ਵੀ ਹੁਣ ਸਰਕਾਰ ਦੇ ਉਹ ਜਿਹੜੇ ਪੱਕੇ ਹੋ ਜਾਣ, ਕੋਈ ਕਾਰਡ ਉੱਥੋਂ ਦਾ ਕੋਈ ਬਣ ਜੇ, ਤੇ ਉਹ ਫਿਰ ਸਰਕਾਰ ਉਹਨਾਂ ਦੀ ਜ਼ਿਆਦਾ ਸੇਵਾ ਕਰਦੀ ਹੈ, ਸਹੂਲਤਾਂ ਦਿੰਦੀ ਆ।
ਹੂੰ।
ਹਾਂ, ਸਰਕਾਰ ਦੇ ਕਿ ਹਾਂ ਉਹ ਜਵਾਈ ਭਾਈ ਬਣ ਗਏ, ਫਿਰ ਉਹਨਾਂ ਨੂੰ ਜ਼ਿਆਦਾ ਸੇਵਾ ਹੁੰਦੀ।
ਜਵਾਈ ਬਣਾ ਲਿਆ ਫਿਰ। ਜੀ। ਹਾਂ।
ਖੈਰ ਮੁਹਾਵਰਾ ਹੀ ਹੈ ਚਲੋ। ਤੋ ਜਿੱਦਾਂ ਉਹ ਤਾਂ ਉਹਨਾਂ ਅਸਲ 'ਚ ਉਹਨਾਂ ਦਾ ਅਨੁਭਵ ਸੀ ਜਿੱਥੋਂ ਮੈਂ ਸੁਣਿਆ, ਜਿਹੜੇ ਬੈਠੇ ਸਨ ਉੱਥੇ।
ਹੂੰ।
ਫੇਰ ਫੈਮਿਲੀ ਇੱਥੇ ਸੱਦੀ, ਆ ਗਏ ਯੂਕੇ ਗੋਲੂ ਮੱਦੀ।
ਹਾਂ। ਹੂੰ।
ਫੇਰ ਫੈਮਿਲੀ ਇੱਥੇ ਸੱਦੀ, ਆ ਗਏ ਯੂਕੇ ਗੋਲੂ ਮੱਦੀ। ਮੱਦੀ ਹੋਰਾਂ ਖਰਚ ਵਧਾਇਆ, ਕੋਹਲੂ ਵਾਲਾ ਬੈਲ ਬਣਾਇਆ। ਕੰਮ ਕਰੀਦਾ ਠੰਡ 'ਚ ਖੜ੍ਹ ਕੇ, ਪੌਂਡ ਕਦੀ ਨਹੀਂ ਵੇਖੇ ਫੜ ਕੇ।
ਹੂੰ।
ਖਾਤਿਆਂ ਦੇ ਵਿੱਚ ਸਿੱਧੇ ਆਉਂਦੇ, ਬੈਂਕ ਵਾਲੇ ਹੀ ਬਿੱਲ ਚੁਕਾਉਂਦੇ। ਗੈਸ, ਟੈਕਸ, ਬਿਜਲੀ ਤੇ ਪਾਣੀ, ਕੱਪੜੇ ਪਾਉਣੇ, ਰੋਟੀ ਖਾਣੀ, ਸਭ ਕੁਝ ਇੱਥੇ ਪੈਂਦਾ ਸਹਿਣਾ, ਸੌਖਾ ਨਹੀਂ ਯੂਕੇ ਵਿੱਚ ਰਹਿਣਾ। ਪੈਸੇ ਖਾਤਰ ਰੂਪ ਗਵਾਇਆ, ਪੈਸੇ ਖਾਤਰ ਧਰਮ ਗਵਾਇਆ, ਪੈਸੇ ਖਾਤਰ ਛੱਡ, ਪੌਂਡਾਂ ਖਾਤਰ ਛੱਡਤੀ ਬੋਲੀ, ਪੌਂਡਾਂ ਖਾਤਰ ਜ਼ਿੰਦਗੀ ਰੋਲੀ।
ਹੂੰ। ਜੀ।
ਮੈਨੂੰ ਖਾਂਦੇ ਵੜ ਵੜ ਝੋਰੇ, ਧੀਆਂ ਪੁੱਤਰ ਬਣ ਗਏ ਗੋਰੇ।
ਹੂੰ।
ਸਹੇ ਨੂੰ ਛੱਡ ਪਏ ਨੂੰ ਰੋਵਾਂ, ਜੀ ਕਰਦਾ ਪੰਜਾਬ 'ਚ ਹੋਵਾਂ। ਜਿੰਨੀ ਮਰਜ਼ੀ ਹੋਵੇ ਤੰਗੀ, ਆਪਣੇ ਘਰ ਦੀ ਅੱਧੀ ਚੰਗੀ।
ਹੂੰ।
ਧਰਤ ਬੇਗਾਨੀ ਦਿਲ ਤੜਫਾਵੇ, ਆਪੇ ਫਾਥੀ ਕੌਣ ਛਡਾਵੇ। ਮੱਝ ਵੇਚ ਕੇ ਘੋੜੀ ਲਈ, ਦੁੱਧ ਪੀਣੋਂ ਗਏ ਲਿੱਦ ਸੁੱਟਣੀ ਪਈ।
ਹੂੰ।
ਮੱਝ ਵੇਚ ਕੇ ਘੋੜੀ ਲਈ, ਦੁੱਧ ਪੀਣੋਂ ਗਏ ਲਿੱਦ ਸੁੱਟਣੀ ਪਈ।
ਦੁੱਧ ਪੀਣ ਗਏ ਲਿੱਦ ਸੁੱਟਣੀ ਪਈ।
ਚੰਗੇ ਮਾੜੇ ਪੱਖ ਸਾਰੇ ਹੁੰਦੇ ਆ, ਬਾਕੀ ਸੱਭਿਅਤਾਵਾਂ ਦਾ ਟਕਰਾਅ ਹੀ ਹੈ।
ਹੂੰ।
ਤੇ ਮੈਂ ਤਾਂ ਚਲੋ ਹੱਸਣ ਖੇਡਣ ਨੂੰ ਜਿਹੜੇ ਉੱਥੇ ਵੀਰ ਮੇਰੇ ਕੋਲ ਮਿਲਦੇ ਸੀ, ਗੱਲਾਂ ਬਾਤਾਂ ਕਰਦੇ ਸੀ, ਮੈਂ ਉਹਨਾਂ ਦੇ ਅਨੁਭਵ ਸੁਣ ਸੁਣ ਕੇ ਹੀ ਇਹ ਕਵਿਤਾ ਜੋੜ ਦਿੱਤੀ।
ਹੂੰ।